ਅਣਪਛਾਤੇ ਲੋਕਾਂ ਦੇ ਵੱਲੋਂ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਮਾਂ ਪਿਓ ਦਾ ਇਕਲੌਤਾ ਪੁੱਤ ਜਸਵਿੰਦਰ, ਜਿਸ ਦੀ ਜਾਨ ਚਲੀ ਗਈ। ਤੇ ਪੰਜਾਬ ਤੋਂ ਮਨੀਲਾ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਨੌਜਵਾਨ ਗਿਆ ਸੀ, ਜਿੱਥੇ ਗੋਲੀ ਲੱਗਣ ਦੇ ਨਾਲ ਉਸ ਦੀ ਮੌਤ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਮੋਗਾ ਦੇ ਕਸਬਾ ਬਾਗਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਮਹਲਾ ਖੁਰਦ ਦਾ ਇਹ ਜਸਵਿੰਦਰ ਰਹਿਣ ਵਾਲਾ ਹੈ। ਬੀਤੇ ਦਿਨ ਮਨੀਲਾ ਦੇ ਵਿੱਚ ਗੋਲੀਆਂ ਮਾਰ ਕੇ ਇਸ ਦਾ ਕਤਲ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਬਾਈਕ ਤੇ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਅਣਪਛਾਤਿਆਂ ਦੇ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਧਰ ਜਸਵਿੰਦਰ ਦੀ ਘਰਵਾਲੀ ਦਾ ਅਜੇ ਚੂੜਾ ਵੀ ਨਹੀਂ ਉਤਰਿਆ ਕਿ ਉਸ ਦਾ ਘਰ ਵਾਲਾ, ਜਿਸ ਦੇ ਨਾਲ ਇਹ ਵੱਡਾ ਭਾਣਾ ਵਾਪਰ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਪਤੀ ਦੇ ਨਾਲ ਪੇਪਰ ਉਹ ਤਿਆਰ ਕਰਵਾ ਰਹੀ ਸੀ, ਉੱਥੇ ਹੀ ਹੁਣ ਉਸ ਦੀ ਮ੍ਰਿਤਕ ਦੇਹ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਮਾਂ ਜਿਹੜੀ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਦਾ ਇਕਲੌਤਾ ਪੁੱਤ, ਜਿਸ ਦੀ ਇਸ ਤਰੀਕੇ ਦੇ ਨਾਲ ਵੈਰੀਆਂ ਨੇ ਜਾਨ ਕੱਢੀ ਹੈ। ਤੇ ਦੱਸਿਆ ਜਾ ਰਿਹਾ ਕਿ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪਿਤਾ ਨੇ ਜ਼ਮੀਨ ਗਹਿਣੇ ਪਾ ਕੇ ਪੁੱਤ ਨੂੰ ਬਾਹਰ ਭੇਜਿਆ ਸੀ ਤੇ ਹੁਣ ਜਿੱਥੇ ਉਸ ਦੀ ਮੌਤ ਦੀ ਇਹ ਖਬਰ ਘਰ ਪਹੁੰਚੀ ਹੈ। ਮਾਪਿਆਂ ਦਾ ਇਕਲੌਤਾ ਪੁੱਤ ਜਹਾਨੋਂ ਤੁਰ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਇਨਸਾਫ ਦੀ ਮੰਗ ਕਰਦਾ ਹੈ।
ਦੀਪ ਕੌਰ।
ਗਗਨਦੀਪ, ਤੁਹਾਡੇ ਹਸਬੈਂਡ ਕਦੋਂ ਗਏ ਸੀ ਮਨੀਲਾ ਔਰ ਕਦੋਂ ਮੈਰਿਜ ਹੋਈ ਤੁਹਾਡੀ?
ਸਾਡੀ ਮੈਰਿਜ 9 ਫਰਵਰੀ ਨੂੰ ਹੋਈ ਹੈ ਜੀ ਅਤੇ 4 ਮਾਰਚ ਨੂੰ ਘਰੋਂ ਤੁਰੇ ਨੇ।
ਕੀ ਪਤਾ ਲੱਗਾ ਹੁਣ ਤੁਹਾਨੂੰ?
ਸਾਨੂੰ ਬਸ ਕੁਛ ਨਹੀਂ ਪਤਾ, ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਨੂੰ ਕੋਈ ਕਾਰਨ ਨਹੀਂ ਪਤਾ ਇਸਦਾ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ।
ਤੁਹਾਡੇ ਨਾਲ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ?
ਹਾਂਜੀ, ਮੇਰੇ ਨਾਲ ਉਹਨਾਂ ਦੀ ਮੰਡੇ ਹੋਈ ਆ।
ਕੀ ਕਹਿੰਦੇ ਸੀ?
ਗੱਲਬਾਤ ਹੋਈ ਆ ਵਧੀਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ।
ਕੋਈ ਤੁਹਾਨੂੰ ਲਿਜਾਣ ਬਾਰੇ ਜਾਂ ਤੁਹਾਡੇ ਉਹਨਾਂ ਦੇ ਆਉਣ ਬਾਰੇ?
ਹਾਂਜੀ, ਉਹਨੂੰ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਹਾ ਹਾਂ, ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ, ਪਰ ਉਹ ਹੁਣ ਇੰਡੀਆ ਆਉਣ ਲਈ ਕਹਿ ਰਹੇ ਸੀਗੇ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੇ ਬਾਰੇ?
ਸਾਨੂੰ ਬਸ ਬਾਅਦ 'ਚ ਫੋਨਾਂ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੰਮ ਤੋਂ ਆ ਰਹੇ ਸੀਗੇ, ਕਿੱਥੇ ਗਏ ਹੋਏ ਸੀਗੇ?
ਕੰਮ 'ਤੇ ਗਏ ਹੋਏ ਸੀਗੇ ਜੀ।
ਕੀ ਕੰਮ ਕੀ ਕਰਦੇ ਸੀ ਉੱਥੇ?
ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਜੀ।
ਇਹ ਕਿਸ ਤੇ ਆ ਰਹੇ ਸੀਗੇ, ਕਾਹਦੇ ਤੇ, ਬਾਈਕ ਤੇ?
ਬਾਈਕ 'ਤੇ ਸੀਗੇ ਜੀ।
ਕੋਈ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਾਰੀ ਗੋਲੀ?
ਨਹੀਂ ਸਰ।
ਬਹੁਤ ਥੋੜ੍ਹੀ ਦੇਰ ਹੋਈ ਹੈ ਤੁਹਾਡੀ ਮੈਰਿਜ ਨੂੰ, ਤੁਸੀਂ ਵੀ ਨਾਲ ਜਾਣਾ ਸੀਗਾ।
ਹਾਂਜੀ। ਜੀ ਸਰ, ਪਰ ਉਹ ਪੇਪਰ ਤਿਆਰ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਹੁਣ ਲੈ ਕੇ ਜਾਵਾਂਗੇ।
ਕੀ ਮੰਗ?
ਸਾਡੀ ਇਹੀ ਮੰਗ ਹੈ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਮੇਰੇ ਸੱਸ ਸਹੁਰਾ ਬਹੁਤ ਬਿਰਧ ਆ। ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਲਿਆਂਦਾ ਜਾਵੇ, ਬਸ ਸਾਡੀ ਇਹੀ ਮੰਗ ਆ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ ਜੀ ਉੱਥੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਹ ਇਕੱਲੇ ਹੀ ਆ ਜੀ।
ਸਿਰਫ ਉਹਨਾਂ ਦੇ ਮਾਤਾ ਪਿਤਾ ਜੀ?
ਮਾਤਾ ਪਿਤਾ।
ਇਕੱਲੇ ਇਕੱਲੇ ਸੀ ਨਾ ਪਰਿਵਾਰ ਦੇ ਵਿੱਚ?
ਹਾਂਜੀ, ਇਕੱਲੇ ਨੇ।
ਘਰ ਦਾ ਗੁਜ਼ਾਰਾ ਇਹਨਾਂ ਦੇ ਸਿਰ 'ਤੇ ਚੱਲਦਾ ਸੀਗਾ?
ਹਾਂਜੀ ਸਰ, ਇਹਨਾਂ ਦੇ ਸਿਰ 'ਤੇ ਹੀ ਆ।
ਮਨੀਲਾ ਗਿਆ ਸੀ ਰੋਜ਼ੀ ਰੋਟੀ ਕਮਾਉਣ।
ਹਾਂ, ਵੀ ਇੱਧਰ ਲਿਆਂਦਾ ਜਾਵੇ ਅਤੇ ਮੈਂ ਵੇਖਣਾ ਚਾਹੁੰਦੀ।
ਕਿੰਨੇ ਸਾਲ ਹੋ ਗਏ ਗਏ ਨੂੰ?
ਮੈਨੂੰ ਪਤਾ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ? ਦੇਖਣਾ ਚਾਹੁੰਦੇ ਹੋ ਮੁੰਡੇ ਨੂੰ?
ਹਾਂ।
ਮਨੀਲਾ ਗਿਆ ਸੀ ਰੋਜ਼ੀ ਰੋਟੀ ਕਮਾਉਣ।
ਹਾਂ, ਵੀ ਇੱਧਰ ਲਿਆਂਦਾ ਜਾਵੇ ਅਤੇ ਮੈਂ ਵੇਖਣਾ ਚਾਹੁੰਦੀ।
ਕਿੰਨੇ ਸਾਲ ਹੋ ਗਏ ਗਏ ਨੂੰ?
ਮੈਨੂੰ ਪਤਾ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ? ਦੇਖਣਾ ਚਾਹੁੰਦੇ ਹੋ ਮੁੰਡੇ ਨੂੰ?
ਹਾਂ।
ਬਸ।